ਸ਼ਲੋਕ ਸਰਾਨੋ। ਵੀਰ ਮੇਰਾ ਹਰੀ ਦੇ ਨਾਮ ਬਾਝੋਂ ਭਵਜਲ ਕਿਸੇ ਨੇ ਪਾਰ ਲਗਾਵਣਾ ਨੀ। ਵੀਰ ਮੇਰਾ ਹਰੀ ਦੇ ਨਾਮ ਬਾਝੋਂ ਬੱਧਾ ਜਮਾਂ ਦਾ ਕਿਸੇ ਛਡਾਵਣਾ ਨੀ। ਵੀਰ ਮੇਰਾ ਹਰੀ ਦੇ ਨਾਮ ਬਾਝੋਂ ਰੋਂਦਾ ਨਰਕ ਵਿੱਚ ਕਿਸੇ ਵਰਾਵਣਾ ਨੀ। ਵੀਰ ਮੇਰਿਆ ਹਰੀ ਦੇ ਨਾਮ ਬਾਝੋਂ ਸੁੱਤੇ ਪਿਆਂ ਨੂੰ ਕਿਸੇ ਜਗਾਵਣਾ ਨੀ। ਵੀਰ ਮੇਰਿਆ ਹਰੀ ਦੇ ਨਾਮ ਬਾਝੋਂ ਉਜੜ ਗਿਆਂ ਨੂੰ ਕਿਸੇ ਵਸਾਵਣਾ ਨੀ। ਵੀਰ ਮੇਰਿਆ ਹਰੀ ਦੇ ਨਾਮ ਬਾਝੋਂ ਅਨਭਾਗੜੇ ਭਾਗ ਲਗਾਵਣਾ ਨਹੀਂ। ਪੰਛੀ ਗਏ ਜਦ ਉੱਡ ਕਲਬੂਤ ਵਿੱਚੋਂ ਤੇ ਤੇਰੀ ਤੰਤ ਨੂੰ ਕਿਸੇ ਵਜਾਵਣਾ ਨੀ। ਵੀਰ ਮੇਰਾ ਹਰੀ ਦੇ ਨਾਮ ਬਾਝੋਂ ਦੇਵ ਦੇਵੀਆਂ ਦਰਦ ਵੰਡਾਵਣਾ ਨਹੀਂ। ਵੀਰ ਮੇਰਾ ਹਰੀ ਦੇ ਨਾਮ ਬਾਝੋਂ ਤੇ ਤੇਰੀ ਆਸ ਨੂੰ ਕਿਸੇ ਪੁਜਾਵਣਾ ਨੀ। ਵੀਰ ਮੇਰਿਆ ਹਰੀ ਦੇ ਨਾਮ ਬਾਝੋਂ ਪਾਸਾ ਜੱਗ ਦਾ ਕਿਸੇ ਜਤਾਵਣਾ ਨੀ। ਸੁਣਿਆ ਪਾਠ ਕੀ ਕਰੂ ਗੁਰਦੇਵ ਸਿੰਘਾ, ਕਾਮ ਕ੍ਰੋਧ ਜਿਨਾ ਮਨੋ ਤਜਾਵਣਾ ਨੀ। ਸੁਣਿਆ ਪਾਠ ਕੀ ਕਰੂ ਗੁਰਦੇਵ ਸਿੰਘਾ, ਕਾਮ ਕ੍ਰੋਧ ਜਿਨਾ ਮਨੋ ਤਜਾਵਣਾ ਨੀ। ਜਿਨੇ ਰੱਬ ਦਾ ਨਾਮ ਚਿਤਾਰਿਆ ਨਾ, ਬਾਜੀ ਜੱਗ ਵਾਲੀ ਉਹ ਹਾਰ ਜਾਂਦਾ। ਜਿਨੇ ਰੱਬ ਦਾ ਨਾਮ ਚਿਤਾਰਿਆ ਨਾ, ਫਸ ਵਿੱਚ ਚੁਰਾਸੀ ਦੀ ਗਾਰ ਜਾਂਦਾ। ਜਿਨੇ ਰੱਬ ਦਾ ਨਾਮ ਚਿਤਾਰਿਆ ਨਾ, ਮਨਮੁਖ ਜੀਵ ਦਾ ਜਨਮ ਬੇਕਾਰ ਜਾਂਦਾ। ਜਿਨੇ ਰੱਬ ਦਾ ਨਾਮ ਚਿਤਾਰਿਆ ਨਾ, ਬੱਧਾ ਜਮਾਂ ਦਾ ਬੜਾ ਲਾਚਾਰ ਜਾਂਦਾ। ਜਿਨੇ ਰੱਬ ਦਾ ਨਾਮ ਚਿਤਾਰਿਆ ਨਾ, ਡੁੱਬ ਵਿੱਚ ਮਝਧਾਰ ਦੀ ਘਾਰ ਜਾਂਦਾ। ਜਿਨੇ ਰੱਬ ਦੇ ਨਾਲ ਪ੍ਰੀਤ ਕੀਤੀ, ਲੰਘ ਸਾਗਰਾਂ ਨੂੰ ਉਹ ਪਾਰ ਜਾਂਦਾ। ਜਿਨੇ ਰੱਬ ਦੇ ਨਾਲ ਪ੍ਰੀਤ ਕੀਤੀ, ਆਪ ਤਰ ਗਿਆ ਹੋਰ ਨਾ ਤਾਰ ਜਾਂਦਾ। ਜਿਨੇ ਪੂਜਿਆ ਉਸ ਦਤਾਰ ਤਾਈਂ, ਬਣ ਆਪ ਵੀ ਉਹ ਦਤਾਰ ਜਾਂਦਾ। ਜਿਨੇ ਰੱਬ ਦੇ ਨਾਲ ਪ੍ਰੀਤ ਕੀਤੀ, ਜਨਮ ਆਪਣਾ ਉਹ ਸਵਾਰ ਜਾਂਦਾ। ਤਖਤ ਸੁਰਗ ਦਾ ਮਿਲੇ ਗੁਰਦੇਵ ਸਿੰਘਾ, ਜਿਹੜਾ ਰੱਬ ਦਾ ਨਾਮ ਚਿਤਾਰ ਜਾਂਦਾ। ਨਾਮ ਰੱਬ ਦਾ ਬੜਾ ਅਮੋਲ ਭਾਈ, ਕੱਟ ਦੇਵੰਦਾ ਏ ਰੋਗਾਂ ਸਾਰਿਆਂ ਨੂੰ। ਨਾਮ ਰੱਬ ਦਾ ਬੜਾ ਅਮੋਲ ਭਾਈ, ਗਲੇ ਲਾਉਂਦਾ ਏ ਗੁਰਮੁਖਾਂ ਪਿਆਰਿਆਂ ਨੂੰ। ਨਾਮ ਰੱਬ ਦਾ ਬੜਾ ਅਮੋਲ ਭਾਈ, ਤਾਰ ਦੇਵੰਦਾ ਪੱਥਰਾਂ ਭਾਰਿਆਂ ਨੂੰ। ਉਹ ਰਤਨ ਅਮੋਲ ਬੇਅੰਤ ਮਹਿਮਾ, ਵਿਸਰ ਜਾਵੰਦਾ ਏ ਕਰਮਾਂ ਮਾਰਿਆਂ ਨੂੰ। ਆਉਂਦਾ ਰੱਬ ਨਾ ਯਾਦ ਗੁਰਦੇਵ ਸਿੰਘਾ, ਮਨਮੁਖ ਪੱਥਰਾਂ ਤਰੋਂ ਫਟਕਾਰਿਆਂ ਨੂੰ। ਆਉਂਦਾ ਰੱਬ ਨਾ ਯਾਦ ਗੁਰਦੇਵ ਸਿੰਘੈ, ਮਨਮੁਖ ਪੱਥਰਾਂ ਤਰੋਂ ਫਟਕਾਰਿਆਂ ਨੂੰ। ਮਿਲੇ ਰੱਬ ਨਾ ਪੂਜ ਕੇ ਪੱਥਰਾਂ ਨੂੰ, ਦੇਵ ਦੇਵੀਆਂ ਪੂਜ ਬੇਕਾਰ ਭਾਈ। ਪੂਰ ਸਕਦਾ ਜੋ ਆਸਾਂ ਤੇਰੀਆਂ ਨੂੰ, ਬੈਠਾ ਉਸ ਦੀ ਯਾਦ ਵਿਸਾਰ ਭਾਈ। ਚਿੰਤਾ ਉਸ ਨੂੰ ਹੀ ਜੀਵਾਂ ਸਾਰਿਆਂ ਦੀ, ਦਿੰਦਾ ਪੱਥਰਾਂ ਵਿੱਚ ਆਹਾਰ ਭਾਈ। ਜਪੂ ਨਾਮ ਜਹਾਨ ਦੇ ਵਿੱਚ ਆਇਆ, ਕਰਕੇ ਰੱਬ ਨਾ ਕੌਲ ਕਰਾਰ ਭਾਈ। ਜਿੰਦੇ ਹੱਥ ਡੋਰੀ ਤੇਰੀ ਜ਼ਿੰਦਗੀ ਦੀ, ਕਰਨਾ ਉਸ ਦੇ ਨਾਲ ਪਿਆਰ ਭਾਈ। ਉਹਦੀ ਨਜ਼ਰ ਤੋਂ ਬਾਹਰ ਨਾ ਚੀਜ਼ ਕੋਈ, ਜਰੇ ਜਰੇ ਦੀ ਉਸ ਨੂੰ ਸਾਰ ਭਾਈ। ਭੋਜਨ ਹੋਮ ਦੇ ਦੁੱਧ ਸਮਾਨ ਸੋਹੀ, ਦਸਾਂ ਨਵਾਂ ਦੀ ਜੋ ਹੁੰਦੀ ਕਾਰ ਭਾਈ। ਮੰਗ ਮੰਗ ਕੇ ਖਾਵਣਾ ਦੂਜਿਆਂ ਨੂੰ, ਅੱਗੇ ਗਿਆਂ ਨੂੰ ਮਿਲਣ ਫਟਕਾਰ ਭਾਈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜੇ, ਮਿਲਣਾ ਰੱਬ ਨੂੰ ਜੇ ਵਿੱਚੋਂ ਮਾਰ ਭਾਈ। ਜਿਹੜੇ ਜਾਣਦੇ ਨੇ ਕੋ ਸਾਰਿਆਂ ਨੂੰ, ਸੋਈ ਹੋਮ ਦੇ ਭਵਜਲੋਂ ਪਾਰ ਪਾਈ। ਪੂਰੇ ਸੰਤ ਜੋ ਹੋਣ ਪਰਮਾਤਮਾ ਦੇ, ਉਹਨਾਂ ਵਿੱਚ ਨਾ ਹੋਮ ਦੀ ਖਾਰ ਭਾਈ। ਪੰਜ ਤੱਤ ਹੈ ਸਨ ਕੋਲੇ ਸਾਰਿਆਂ ਦੇ, ਮਾਨਸ ਜੀਵ ਜਿਤਨੇ ਵਿੱਚ ਸੰਸਾਰ ਪਾਈ। ਨਫ਼ਰਤ ਕਰਨ ਜੋ ਆਪਣੇ ਵਰਗਿਆਂ ਨਾ, ਜਬਰਾਈਲ ਕੋਲੋਂ ਖਾਂਦੇ ਮਾਰ ਭਾਈ। ਲੇਖਾਂ ਮੰਗਦੀ ਪਾਪੀਆਂ ਬੰਦਿਆਂ ਤੋਂ, ਧਰਮਰਾਜ ਸੱਚੀ ਸਰਕਾਰ ਪਾਈ। ਕਦੋਂ ਮੰਨਦੇ ਉਹ ਪਰਮਾਤਮਾ ਨੂੰ, ਜਿਹੜੇ ਹੋਣ ਸ਼ੈਤਾਨ ਦੇ ਯਾਰ ਭਾਈ। ਦੁਸ਼ਟ ਦਾ ਦਮਨ ਦਾ ਖਾਤਮਾ ਕਰਨ ਵਾਲੇ, ਰਾਜਾ ਰਾਮ ਤੇ ਕ੍ਰਿਸ਼ਨ ਮਰਾਰ ਪਾਈ। ਤਾਰਨ ਵਾਸਤੇ ਪਾਪੀਆਂ ਬੰਦਿਆਂ ਨੂੰ, ਆਏ ਜੱਗ ਤੇ ਕਈ ਅਵਤਾਰ ਭਾਈ। ਜਨਮ ਆਪਣਾ ਉਹ ਸਵਾਰ ਜਾਂਦੇ, ਜਿਹੜੇ ਰੱਬ ਨਾ ਕਰਨ ਪਿਆਰ ਪਾਈ। ਕੋਲੇ ਅੱਗ ਦੇ ਭੂਤ ਪ੍ਰੇਤ ਕੂੜੇ, ਨਾਮ ਰੱਬ ਦਾ ਹੀ ਠੰਡਾ ਠਾਰ ਭਾਈ। ਜਿਹੜੇ ਪੂਜਦੇ ਰੱਬ ਨੂੰ ਚਮਕਦੇ ਨੇ, ਵਿੱਚ ਅੰਬਰਾਂ ਦੇ ਬਣ ਕੇ ਤਾਰ ਭਾਈ। ਜਿਨ੍ਹਾਂ ਚੇਤਿਆ ਨੀ ਭਗਵੰਤ ਤਾਈ, ਅੱਗੇ ਹੋਣਗੇ ਉਹ ਖਵਾਰ ਭਾਈ। ਚਮਕਾ ਮਾਰਦੀ ਰੇ ਗੁਰਦੇਵ ਸਿੰਘਾ, ਪੂਜਾ ਰੱਬ ਦੀ ਖਾਣੀਆਂ ਚਾਰ ਭਾਈ। ਚਮਕਾ ਮਾਰਦੀ ਰੇ ਗੁਰਦੇਵ ਸਿੰਘਾ, ਪੂਜਾ ਰੱਬ ਦੀ ਖਾਣੀਆਂ ਚਾਰ ਭਾਈ। ਦੋਹਰਾ। ਸਹੇ ਸਹੇ ਕੀ ਵਾਰਤਾ ਅਰਜਨ ਪਾਂਡੋ ਲਾਲ, ਸਰਪਰਾਦੀ ਜਾਨ ਕੀ ਪਕੜ ਲਿਆ ਜਮਕਾਲ। ਕਟੇ ਕੋਟ ਚਰਾਸੀਆਂ ਪਰਮੇਸ਼ਰ ਦਾ ਜਾਪ, ਵਾਲਮੀਕ ਜਗ ਪੂਰਿਆ ਉਤਰ ਗਏ ਸਭ ਪਾਪ। ਗਿਲ ਦਾ ਸਾਜਨ ਚੇਤਿਆ ਵਾਲਮੀਕ ਨਿਰੰਕਾਰ, ਚਮਕ ਗਏ ਵਿੱਚ ਜਗ ਦੇ ਜੋ ਸੂਰਜ ਚੰਦ ਤਾਰ। ਜਨਕ ਦਲਾਰੀ ਪੂਜਿਆ ਰਿਖੀ ਕੇਸ ਨਰੈਣ, ਵਾਲਮੀਕ ਗੁਰੂ ਮੰਨ ਕੇ ਰਾਜਗੀ ਵਿੱਚ ਰਮੈਣ। ਲਵ ਕੁਛ ਪੂਜਾ ਰੱਬ ਦੀ ਕੀਤੀ ਬੜੀ ਕਮਾਲ, ਅਮਰਪੁਰੀ ਵਿੱਚ ਜਾ ਵਸੇ ਪ੍ਰਭੂ ਵਾਲਮੀਕ ਦੇ ਨਾਲ। ਤੁਲਸੀਦਾਸ ਬਕਾਸ ਮੇ ਘੋਲ ਮਲਾਈ ਜ਼ਹਿਰ, ਗਿਲ ਉਸਤਤ ਭਗਵੰਤ ਕੀ ਗੋਬਿੰਦ ਗੋ ਅੰਮ੍ਰਿਤ ਸ਼ਹਿਰ। ਜਿਤਨੇ ਜੀਵ ਜਹਾਨ ਮੈਂ ਏਕ ਸਰਬ ਦੇ ਸੰਗ, ਗਿਲ ਦਾਸਾ ਹਰ ਕੀਰਤੀ ਨਾਨਕ ਨਾਮੋ ਰੰਗ। ਓਮ ਓਮ ਨਰ ਜੋ ਕਰੇ ਨੇੜ ਨ ਆਵੈ ਜਾਮ, ਗਿਲ ਦਾਸਾ ਹਰ ਮੂਰਤੀ ਨਾ ਰਘੁਪਤ ਰਾਜਾ ਰਾਮ। ਵਿਸ਼ਵਾ ਵਿਸ਼ਨਾ ਕਿਸ਼ਨਾ ਕਰਨ ਕੇ ਦੁਸ਼ਟ ਦਮਨ ਕਾ ਨਾਸ਼, ਗਿਲ ਦਾਸਾ ਹਰ ਮੂਰਤੀ ਰਘੁਪਤ ਰਾਜਾ ਰਾਮ। ਵਿਸ਼ਨਾ ਕਿਸ਼ਨਾ ਕਰਨ ਕੇ ਦੁਸ਼ਟ ਦਮਨ ਕਾ ਨਾਸ਼, ਗਿਲ ਦਾਸਾ ਸਰਬੱਤ ਕਲਾ ਜਗਤ ਪਿਤਾ ਰਵਿਦਾਸ। ਜਨਮ ਮਰਨ ਮੁਕ ਜਾਮਦੈ ਜੋ ਲਾਵੇ ਹਰ ਰੰਗ। ਗਿਆਨ ਨਾਥ ਮਹਾਰਾਜ ਹੈ ਜਪਤ ਮਿਟੇ ਜਮ ਖੰਗ। ਪ੍ਰੇਮ ਨਗਰ ਮੇ ਹਰ ਜਨੋ ਜੋ ਬੋਲੇ ਨਿਰਭੈ। ਗੁਰੂ ਵਾਲਮੀਕ ਦਾ ਖਾਲਸਾ ਸ੍ਰੀ ਵਾਲਮੀਕ ਦੀ ਜੈ। ਗਿਆਨਨਾਥ ਮਹਾਰਾਜ ਹੈ ਜਪਤ ਮਿਟੇ ਜਮ ਖੰਗ। ਪ੍ਰੇਮ ਨਗਰ ਮੇ ਹਰ ਜਨੋ ਜੋ ਬੋਲੇ ਨਿਰਭੈ। ਗੁਰੂ ਵਾਲਮੀਕ ਦਾ ਖਾਲਸਾ ਸ੍ਰੀ ਵਾਲਮੀਕ ਦੀ ਜੈ। ਸੁਨ ਲੈ ਰਮੈਣ ਉਪਦੇਸ਼ ਬੰਦਿਆ, ਨਸ ਜਾਣ ਦੁਖ ਤੇ ਕਲੇਸ਼ ਬੰਦਿਆ। ਇਹੀ ਤੇਰਾ ਜਾਪ ਇਹੀ ਮਾਈ ਬਾਪ ਰੇ, ਅੰਗ ਸੰਗ ਰੇ ਤੇਰੇ ਦਿਨ ਰਾਤ ਰੇ। ਜਿਨੇ ਰਾਮ ਨਾਮ ਦੀ ਚਲਾਈ ਰੀਤ ਰੇ, ਸਭਨਾ ਦੇ ਨਾਲ ਕਰੀ ਜਾ ਪ੍ਰੀਤ ਰੇ। ਬੰਦਿਆ ਜੇ ਵੀ ਵਕਤ ਵਿਚਾਰ ਲੈ, ਨਫੇ ਨੁਕਸਾਨ ਵੱਲ ਝਾਤੀ ਮਾਰ ਲੈ। ਜਾਗ ਨਰ ਸੁੱਤਿਆ ਵਕਤ ਬੀਤਦਾ, ਸਿਰ ਉੱਤੇ ਕਾਲ ਚੰਦਰਾ ਉਡੀਕਦਾ। ਪਿਛਲੀ ਉਮਰੇ ਦਾ ਵਡੇਪਾ ਆਵੇਗਾ, ਦਿਨੋਂ ਦਿਨ ਘਟਦਾ ਸਰੀਰ ਜਾਵੇਗਾ। ਪਿਛਲੀ ਉਮਰੇ ਦਾ ਵਡੇਪਾ ਆਵੇਗਾ, ਦਿਨੋਂ ਦਿਨ ਘਟਦਾ ਸਰੀਰ ਜਾਵੇਗਾ। ਆਖਰੀ ਜਵਾਬ ਦੇ ਦੇਣਾ ਹਕੀਮਾਂ ਨੇ, ਚੜ੍ਹਨਾ ਨੀ ਸਿਰੇ ਤੇਰੀਆਂ ਸਕੀਮਾਂ ਨੇ, ਚੜ੍ਹਨਾ ਨੀ ਸਿਰੇ ਤੇਰੀਆਂ ਸਕੀਮਾਂ ਨੇ। ਜਿਸ ਵੇਲੇ ਸੱਦੇ ਸੱਜਣਾ ਦੇ ਆਵਣੇ, ਧੀਆਂ ਪੁੱਤ ਨਾਰ ਸਭ ਛੱਡ ਜਾਵਣੇ। ਇਹ ਰਿਸ਼ਤੇ ਤਮਾਮ ਕੋਲ ਨਾ ਖੜਨਗੇ, ਖਾਲੀ ਕਲਬੂਤ ਦੇਖ ਕੇ ਡਰਨਗੇ। ਵਿੱਢਿਆ ਵਿਹਾਰ ਤੇਰਾ ਵਿੱਚੇ ਰਹਿ ਜੂਗਾ, ਖਾਕ ਦਾ ਮੁਰਜ ਬੁਰਜ ਮੱਲੋ ਮੱਲੀ ਢਹਿ ਜੂਗਾ। ਗਿੱਲ ਦਾਸ ਨਾਮ ਹਰੀ ਦਾ ਚਤਾਰ ਤੂੰ, ਸਭਨਾਂ ਦੇ ਨਾਲ ਕਰੀ ਜਾ ਪਿਆਰ ਤੂੰ, ਸਭਨਾਂ ਦੇ ਨਾਲ ਕਰੀ ਜਾ ਪਿਆਰ ਤੂੰ। ਜਪ ਜਪ ਜਿਤ ਬਾਜੀ ਸੰਸਾਰ ਦੀ, ਲੈ ਕੇ ਓਟ ਸੱਚੇ ਪਰਵਰਦਗਾਰ ਦੀ। ਲੱਖ ਬੰਜਾਰੇ ਦੁਨੀਆ 'ਚ ਲੱਦ ਗਏ, ਸੋਨੇ ਦੇ ਮੰਦਰ ਦੁਨੀਆ ਤੇ ਛੱਡ ਗਏ। ਜਿਹੜਾ ਰੱਬ ਨਾਲ ਕਰਦਾ ਪ੍ਰੀਤ ਜੀ, ਹੋਮ ਦੀ ਜਹਾਨ ਦੇ ਅੰਦਰ ਜੀਤ ਜੀ। ਗਿੱਲ ਪਰਦਾਸ ਪਰਦੇਸੀ ਸੱਚੀਆਂ ਕਹਾਣੀਆਂ, ਰੋਜ ਰੋਜ ਰਚੀਆਂ ਅਮਰ ਬਾਣੀਆਂ, ਪੜ੍ਹ ਪੜ੍ਹ ਉਤਰੋ ਤਮਾਮ ਪਾਰ ਜੀ। ਵਾਲਮੀਕਿ ਓਮ ਨਾਮ ਦਾ ਭੰਡਾਰ ਜੀ। ਬੰਦਨਾ ਸ਼ਲੋਕ। ਅਲਖ ਜਗਾਈ ਮੈਂ ਦਵਾਰੇ ਆਣ ਕੇ, ਤੈਨੂੰ ਪਰਮਾਤਮਾ ਹਜੂਰ ਜਾਣ ਕੇ। ਰਸਨਾ ਹਮਾਰੀ ਤੇਰੇ ਗੀਤ ਗਾਵਦੀ, ਮੰਗਦਾ ਭਿਖਾਰੀ ਭੀਖ ਤੇਰੇ ਨਾਮ ਦੀ। ਮੰਗਿਆ ਖਜ਼ਾਨਾ ਕਵਿਤਾ ਦਾ ਬੋਲ ਕੇ, ਵੱਡਾ ਕਲਾਕਾਰ ਦੁਨੀਆ ਚੋਂ ਟੋਲ ਕੇ। ਤੂੰ ਹੀ ਰਾਮ ਨਾਮ ਦਾ ਭੰਡਾਰ ਗੁਰੂ ਜੀ, ਅਲਖ ਨਿਰੰਜਣਾ ਦਾਤਾਰ ਗੁਰੂ ਜੀ। ਪੂਜਦਾ ਮੈਂ ਨਿਤ ਤੇਰੀ ਤਸਵੀਰ ਨੂੰ, ਬੰਦਗੀ ਦਾ ਖੈਰ ਪਾ ਦਿਓ ਫਕੀਰ ਨੂੰ। ਸਦਰਾਂ ਦੇ ਵਿੱਚ ਸਦਰਾਂ ਮਿਲਾਵਾਂ ਮੈਂ, ਸਾਸ ਸਾਸ ਤੇਰੇ ਸੋਲਿਆਂ ਨੂੰ ਗਾਵਾਂ ਮੈਂ। ਸਾਸ ਸਾਸ ਤੇਰੇ ਸੋਲਿਆਂ ਨੂੰ ਗਾਵਾਂ ਮੈਂ। ਪਲ ਪਲ ਪੂਜਾਂ ਤੈਨੂੰ ਅਬਿਨਾਸ਼ ਨੂੰ, ਖੁਸ਼ੀਆਂ ਦਿਖਾ ਦੇ ਮਾਲਕਾ ਨਰਾਸ ਨੂੰ। ਤੂੰ ਹੀ ਮਾਤਾ ਪਿਤਾ ਭੈਣ ਭਰਾਤ ਮਾਲਕੈ, ਤੂੰ ਹੀ ਸਭ ਰਿਸ਼ਤੇ ਪ੍ਰਿਤਪਾਲਕਾ।
ਆਹੋ।
ਪਾਲਣੀ ਸਿਖਾ ਦਿਓ ਪ੍ਰੀਤ ਮਿੱਤ ਨਾ, ਬਿਰਛਾਂ ਦੇ ਪੱਤ ਵਾਂਗ ਡੋਲੇ ਚਿੱਤ ਨਾ। ਤੂੰ ਹੀ ਕਰਤਾਰ ਤੂੰ ਹੀ ਨਿਰੰਕਾਰ ਹੈ, ਤੂੰ ਹੀ ਇੱਕ ਰਾਮ ਨਾਮ ਦਾ ਭੰਡਾਰ ਹੈ। ਤੂੰ ਹੀ ਰਘੁਨੰਦਨਾ ਮਰਾਰ ਆਪ ਜੀ, ਕੱਟ ਦੇਵੇ ਪਾਪ ਸਭ ਤੇਰਾ ਜਾਪ ਜੀ। ਜਗ ਤੇ ਰਮੈਣ।